ਕਾ ਫੜ ਦੇ ਯਾਰ।
ਆ ਜਾ ਫੜ ਕੇ ਉਰੇ। ਤੂੰ ਇੱਧਰ ਆ ਜਾ।
ਓਏ ਉਹ ਫੜੋ ਨਾ, ਉਹ ਡੱਬਾ ਵੇਚਣਾ ਲਿਆ, ਡੱਬਾ ਡੱਬਾ 1000।
ਬੜਾ ਬਹੁਤ ਦੇਣੇ ਨਹੀਂ।
ਆ ਜਿਨ੍ਹਾਂ ਨੇ ਆ ਲਏ ਆ ਨਾ ਠੀਕ।
12,000 ਰੁਪਇਆ ਕਾਲੇ ਉਹ ਨਹੀਂ ਲਾਉਂਦੇ ਤੇ 14,000 ਨੂੰ ਇਹਨਾਂ ਦੇ ਨਾਲ ਦਾ ਵੇਚੇ ਆ।
ਉਹ ਵੱਡਾ ਤੀ, ਉਹ ਵੱਡਾ ਤੀ, ਵੱਡਾ ਤੀ ਤੂੰ।
ਕਾਨੂੰ ਤਾਂ ਵੱਡਾ ਮੇਰੇ ਹੱਥਾਂ 'ਚ, ਮੇਰੇ ਹੱਥਾਂ 'ਚ ਜੰਮੇ ਆ, ਮੈਂ ਹੱਥਾਂ 'ਚ ਪਾਲੇ ਆ, ਮੈਨੂੰ ਬੜੇ ਛੋਟੇ ਦਾ ਪਤਾ ਨਹੀਂ। ਠੀਕ ਨਹੀਂ ਗੱਲ?
7.5 ਨੂੰ ਦੇ ਦੇ,
ਨੌ ਦਾ ਪਹਿਲਾਂ ਹੁਣ ਲਾ ਕੇ ਹਟੇ ਆ।
8 ਨੂੰ।
ਨੌ ਤਾਂ ਇਹਨਾਂ ਵਾਸਤੇ ਲਾਤਾ।
ਉਹ ਖੜ ਆ ਜਾ, ਖੜ ਜਾ, ਚੱਲਦੇ ਆ। ਲੈ ਤੇਰੇ ਵਾਲਾ ਸੌਦਾ ਕਰਾਵਾਂ ਪਹਿਲਾਂ ਤਾਂ। ਪੈਸੇ ਸਾਈ ਦੇ ਉਹਨਾਂ,
ਇਹਨਾਂ ਦਾ, ਇਹਨਾਂ ਦਾ।
ਹਾਂ, ਉੱਧਰ ਕਰ ਲੈ।
ਸਾਈ ਦੇ ਇਹਨਾਂ ਵੀ, ਇਹ ਵੀ ਲੈ ਕੇ ਦੇਣਾ ਤੈਨੂੰ।
ਹੋਰ ਇਹ ਵੀ ਤੁਹਾਨੂੰ ਲੈ ਕੇ ਦਿੰਦੇ
ਮੈਂ ਦੇ
ਤੇਰੀ ਤੋਰ ਨੇ ਪੱਟਿਆ ਪਟਵਾਰੀ, ਇਹ ਤਹੀਂ ਪੱਟੇ ਨੇ।
ਹਾਂ। ਆ ਜਾ,
ਆ ਓਏ,
ਆ ਗਿਆ ਇੱਕ ਮਿੰਟ, ਮੈਂ ਪਾਪੀ ਦੇ।
ਇੱਧਰ ਆ ਜਾ।
ਆ ਪੰਜੇ ਮੇਮਨੇ ਸਾਂਭ ਕੇ ਪੈਸੇ ਪਾ ਲੈ।
ਪੈਸੇ ਸਾਂਭ ਲਓ ਯਾਰ ਪਹਿਲੇ, ਬਾਕੀ ਕੰਮ
ਆਰਾਮ ਨਾਲ, ਆਰਾਮ ਨਾਲ ਸਾਂਭ ਲੈ।
ਬਗਾਨੀ ਰਕਮ ਹੈ, ਸਾਂਭ ਕੇ ਲੇਖਾ ਜੋਖਾ ਦੇਣਾ ਤੈਨੂੰ ਦੇਣਾ ਪੈ ਜੂ।
ਹਾਂ।
ਸਾਂਭ ਕੇ ਰੱਖ ਬਈ, ਪੈਸੇ ਨਾ ਖਰਾਬ ਕਰ।
ਬਾਅਦ ਚ ਜਿਹੜਾ ਵੀ ਕੰਮ ਹੈ ਬਾਅਦ ਚ ਕਰਾ
ਹਾਂ, ਬਾਅਦ ਚ ਇਹ
ਕਿਹੜੇ?
ਆਹਾ, ਜਾਇਜ਼ ਦੱਸੀ ਹੁਣ।
ਆਪਾਂ ਨੇ 14,000 ਤੇ ਘੱਟ ਨਹੀਂ ਦੇਣੇ। ਮੈਂ 15 15 ਮੰਗੇ ਆ, 14 ਦਾ ਇਹਦੇ ਨਾਲ ਦਾ ਵੇਚਿਆ 14।
9-9000 ਨੂੰ ਲਾਉਣਾ, 9.5 ਨੂੰ ਪਾਉਣਾ।
ਇਹ ਲੋਟ ਨਹੀਂ ਆਉਣੀ ਵੀ ਗੱਡੀ।
ਮੇਰੇ ਨਾਲ ਤੁਹਾਡੇ ਕਰਕੇ ਸਾਰੇ ਬੰਦੇ ਸੁਣਦੇ, 100 ਮਗਰ ਪਿੱਛੇ ਭੱਜ ਜਾਊਂਗਾ, ਇਸ ਤੋਂ ਵੱਧ ਨਹੀਂ ਕਰਨਾ ਤੇ ਅਸੀਂ ਵੀ ਪੜਨਾ ਵਿੱਚ
ਦੇਣੇ ਨਹੀਂ ਲੈਣੇ।
ਹਾਂ ਹਾਂ ਹਾਂ,
ਰਹਿਣ ਦੇ ਵੀਰੇ, ਕਾਨੂੰਨ
ਸਹੀ ਗੱਲ ਹੈ, ਸਹੀ ਗੱਲ।
ਬਿਜ਼ਨਸ
9.5 ਨੂੰ ਜਿਹੜਾ ਇਹਨੇ ਕਹਿਤਾ,
ਨਹੀਂ, ਮੈਂ ਲੈ ਚੱਲਣ।
ਦੇਖ ਲੈ,
ਭਾਵੇਂ ਤੁਸੀਂ ਖੜੇ ਖੜੇ
ਬਸ ਫਿਰ ਚੱਕ ਦੇ ਸਾਈ।
ਛੱਡ ਦੇ ਵੀ। ਨਹੀਂ ਨਹੀਂ।
ਚੱਲ ਵੀ ਚੱਲੀਏ ਤੇਰੇ ਨਾਲ, ਚੱਲ।
ਗੱਡੀ ਨਹੀਂ ਆ ਸਕਦੇ।
ਖੜਨ ਦੇ ਫਿਰ ਹਜੇ ਨਾਲ।
9 ਦਾ
5.5 ਦਾ ਦੇਣਾ ਦੇ ਦੇ, ਵੱਟ ਲੈ ਪੈਸੇ, ਫੜ ਲੈ।
ਨਹੀਂ ਨਹੀਂ, 5.5 ਦਾ ਨਹੀਂ।
ਹੋਰ ਕਿੰਨੇ ਦਾ? ਇੱਕੋ ਦਾ
9 ਤੱਕ ਦਾ।
ਨਾ, ਨੌ ਦਾ ਨਹੀਂ ਵਿਕਦਾ, ਨੌ ਦਾ ਨਹੀਂ ਵਿਕਦਾ ਬਈ। ਪੈਸੇ ਲੈ ਲੈ, ਬੱਚਾ ਫੜਾ।
9000 ਚ
ਨਾ, ਨੌ ਦਾ ਨਹੀਂ ਵਿਕਦਾ, ਛੱਡ ਪਰਾਂ। ਦੇਣੇ ਉਹ ਵੀ ਤੇਰੇ ਕਰਕੇ ਹੈ, ਫੜ ਪੈਸੇ।
9000 ਦੇ ਦੋ, ਲੈ ਜਾਓ।
ਤੇ ਬਣਾ ਦੂੰ।
ਹਾਂ, ਬਣ ਬਣਾ ਮੈਂ ਆਪੀ ਤਰ੍ਹਾਂ ਬੰਬ ਕਰਾ ਇੰਦੇ ਕਰਕੇ ਤੋਰੂੰਗਾ।
ਆ ਜਾਲੀ ਬਣ ਜਾਣਾ ਸਭ ਕੁਝ ਬਣ ਜਾਣਾ।
ਬਾਪੀ ਤਰ੍ਹਾਂ ਬਣ ਬਣਾ ਕੇ ਤੋਰੂ ਚੰਗਾ।
42 ਦੀ ਗੱਲ
ਅਲਾ ਫੜ, ਕਿੰਨੇ ਤੂੰ ਕਿੰਨੇ ਮੰਗੇ ਦੀ? ਕਿੰਨੇ ਮੰਗੇ ਦੀ?
ਹੈ ਜੀ। 17 ਮੰਗਿਆ ਜੀ।
17 ਦਾ ਬਾਹਲਾ ਯਾਰ।
ਬਾਲਾ ਘੱਟ ਦੇ ਦੇ ਚਾਚਾ, ਪਹਿਲਾਂ ਤਾਂ 20 ਮੰਗਦੇ ਤੇ ਤਿੰਨ ਤਾਂ ਮੈਂ ਆਪਣੇ ਆਪੇ ਟੁੱਟ ਗਿਆ ਤੇਰੇ ਤੋੜੇ ਬਿਨਾ।
ਲੈ ਫੜ, 10,000 ਦਾ ਦੇ।
ਇਹ ਤੇ ਵੱਧ ਤਾਂ ਲੱਗੇ ਹੋਏ ਆ, ਕਿੰਨੇ ਲੱਗੇ ਆ?
ਕਿੰਨੇ ਲੱਗੇ ਨੇ? ਸੱਚੀ ਗੱਲ ਦੱਸੀ, ਕਿੰਨੇ ਲੱਗੇ ਨੇ ਇਮਾਨਦਾਰ ਦੀ?
ਵੱਧ ਲੱਗੇ ਹੋਏ ਆ ਚਾਚਾ।
ਦੱਸ, ਦੱਸੀ ਕਰ, ਦੱਸੀ ਕਰ।
ਉਹ ਭਾਨੂੰ ਆਪਾਂ ਦੇਣੇ ਨਹੀਂ 12,000 ਨੂੰ।
ਉਹ ਖੜਤਾ ਯਾਰ ਤੂੰ।
ਕਾਲੇ ਨੇ ਲਾਇਆ, ਸੰਦਰਾਲੇ ਵਾਲੇ ਨੇ 7 6 7 ਬੱਚਿਆਂ ਦਾ 12 12 12,000 ਨੂੰ ਪਾਏ ਤੇ ਇਹ ਆਪਾਂ ਨੇ 12 ਨੂੰ ਦੇਣੇ
ਕਿੰਨੇ ਕਿੰਨੇ? ਇਹਦਾ ਕਿੰਨਾ ਕੱਲਾ ਵਿਚਾਰਾ ਇੱਕ ਲੈਣਾ ਯਾਰ।
ਨਾ। ਲੈ ਜਾ, ਇੱਕ ਲੈ ਜਾ, ਕੋਈ ਚੱਕਰ ਨਹੀਂ।
ਰੇਟ ਬੋਲ ਫਿਰ, ਇਹਨੂੰ ਬੰਦ ਕਰ ਦੇ 2 ਮਿੰਟ ਯਾਰ।
ਇਹਨੂੰ ਬੰਦ ਕਰ ਯਾਰ।
ਹੋਰ ਕਾਰੋਬਾਰ ਦੀ ਗੱਲ ਚੱਲਦੀ।
ਬੰਦ ਕਰ ਦੇ ਬਾਈ ਹੱਥ।
ਰੱਖ ਫਿਰ।
ਦੱਸ ਚਾਚਾ।
ਦੱਸ ਕੇ ਕਿੰਨੇ ਦਾ ਕਹਿੰਦਾ ਤੂੰ? ਸਹੀ ਗੱਲ ਹੈ।
12,500 ਰੁਪਏ ਦਾ ਬੰਦੇ ਦੰਦੇ ਤੇ।
ਉਹ ਰੱਖ ਕਰ ਯਾਰ, 12.5 ਦਿੰਦੇ ਨਹੀਂ। ਝੂਠ ਨਾ ਵੱਢੀ, ਤੇਰੇ ਪੱਗ ਬੰਨੀ ਹੋਈ ਐ।
12 12 ਦਿੱਤਾ ਪਰ 12 12,000 ਰੁਪਏ ਕਾਲੇ ਹੁਣੀ ਦੰਦਰਾਲੇ ਵਾਲੇ ਲਾਉਂਦੇ ਤੇ।
ਤੇਰੇ ਪੱਗ ਬੰਨੀ ਹੋਈ, ਝੂਠ ਨਾ ਵੱਢੀ।
ਉਹ ਕਾਲੇ ਨੂੰ ਕਾਲੇ ਨੂੰ ਠਾਣਾ।
ਉਹ ਖੜ ਜਾ, ਉਹ ਕਾਲੇ ਨੂੰ ਕਿਉਂ ਪੁੱਛਣਾ ਯਾਰ?
ਤੇਰੇ ਤੇ ਭਰੋਸਾ ਯਾਰ।
ਹੁਣ ਕਾਲੇ ਨੂੰ ਤੈਨੂੰ ਭਰੋਸਾ ਮੈਨੂੰ ਯਾਰ,
ਮੇਰੇ ਤੇ ਭਰੋਸਾ ਨਾ ਕਰ, ਕਾਲੇ ਨੂੰ ਪੁੱਛ ਲਾ।
ਤੇਰੇ ਭਰੋਸਾ ਮੈਨੂੰ ਆ, ਫੜ ਇਹਨੂੰ ਬੰਦ ਕਰ ਯਾਰ ਭੈਣ ਦੀ ਤੂੰ
ਇੱਕ
ਅਗਲਾ ਕਹੂ ਮੇਰਾ ਰੇਟ ਕਿਉਂ
ਬਾਪ।
ਮਿੰਟ, ਇੱਕ ਮਿੰਟ, ਫੋਨ ਸੁਣ ਲੈ।
ਲਾਤਾ?
ਨਾ ਨਾ, ਤੂੰ ਪਰਾਂ ਫੇਰਾ।
ਤੂੜੀ ਆਇਆ ਵਾ।
ਤੂੰ ਆ ਕੰਮ ਕਰ ਯਾਰ, ਫੋਨ ਸੁਣ ਲਈ ਸਾਰੀ ਦਿਹਾੜੀ।
12 ਲੱਗਿਆ ਹੋਇਆ।
ਹਾਂ, 12 ਨੂੰ ਦੇਣਾ ਨਹੀਂ ਆਪਾਂ ਨੇ।
ਨਹੀਂ, 12 ਨਹੀਂ ਮੰਨਦਾ ਹੈਗਾ, ਵਧਾ ਕੇ ਲਊ।
ਹਾਂ, ਨਹੀਂ।
12.5 ਦਾ ਪਾ ਜਾਂ 13 ਦਾ ਪਾ ਯਾਰ।
ਠੀਕ ਆ ਓਏ,
ਬੱਚਾ ਘਾਟਾ,
ਚੱਲ ਠੀਕ ਆ,
ਠੀਕ ਆ।
ਹੈਂ?
ਬੱਚਾ ਘਾਟਾ, ਬੱਚਾ ਵੀ ਚੰਗਾ ਹੈ। ਸਿੰਗਾਂ ਦੇ ਹੇਠ ਤੇ ਨਾ ਆ ਮਾੜਾ ਮਾੜਾ ਰਗੜਾ
ਇਹਦਾ ਮੈਂ ਆਪੇ ਕਰਾ ਦੂੰ, ਆਪੇ ਕਰਾ ਦੂੰ। ਤੂੰ
ਜਿਹੜਾ ਲੈ ਕੇ ਗਿਆ ਉਹ
ਮਰਾ ਲਈ ਵੀਰੇ, ਬੱਚਾ ਰੱਖਣ ਜੋਗਾ, ਇਹੋ ਜਿਹੀ ਗੱਲ ਨਹੀਂ।
ਰਾਹ ਆਪੇ ਕਰਾ ਦੂੰ, ਮੈਂ ਆਪੇ ਕਰਾ ਦੂੰਗਾ ਇਹਦਾ ਮੈਂ ਨੋਟ ਕੋਈ ਦੱਸ ਯਾਰ। ਇਹ ਨਹੀਂ ਮੈਂ ਸੁਣਦਾ ਹੈਗਾ ਫੋਨ ਫੜ ਪਹਿਲਾਂ ਹੋਦਾ ਕਰਾ।
ਚਾਚਾ ਫੋਨ ਲਵਲੀ ਸੁਣੀ ਯਾਰ।
ਦੱਸੀ ਬਾਈ ਯਾਰ, ਨੇੜ ਦੀ ਇੱਕ ਮਿੰਟ ਖੜ ਜਾ। ਦੱਸੀ ਕਰਾਂ, ਦੱਸੀ ਕਰਾਂ।
17 ਮੰਗਿਆ, 16.5 ਦਾ ਲੈ ਜਾ।
ਤੈਨੂੰ ਗੱਲ ਇੱਕੋ ਹੀ ਕਹੂੰਗਾ ਹੁਣ ਇਹਦੇ ਵਾਸਤੇ ਕਿ ਕਹਦਾ ਬਈ ਕਰਦਾ।
ਪੱਕੀ ਜੀ ਕਰੇ ਕਰਦੇ, ਪੱਕੀ ਜੀ ਗੱਲ।
ਮੈਂ 13 ਲਾ ਦੀ ਨਾ ਜਾਂ 14 ਦਾ ਵੇਚਤਾ ਹੋਏ ਰੱਖ।
ਆਹੋ। ਦੇ ਦੇ, ਉਹ ਦੇ ਦੇ, ਠੀਕ ਆ, ਪਾਲਣ ਵਾਲਾ।
ਹਾਏ ਭੈਣ ਚੋਦ ਦੀ
ਹਾਂ, ਦੇ ਦੇ ਮੇਰਾ ਰੱਖ।
ਆ ਦੇ ਦੇ ਇਹਨੂੰ ਫੋਨ ਦੇ ਦੇ ਯਾਰ।
ਆਪੇ ਮਾਂ ਯਾਰ, ਭੈਣ ਚੋਦ ਯਾਰ।
ਘਰ ਵਾਲੀ ਦਾ ਫੋਨ ਆਉਂਦਾ ਹੋਊ ਇਹਦੇ।
ਨਾ ਨਾ,
ਹਾਂ, ਬਾਹਰ ਵਾਲੀ ਦਾ। ਅੱਛਾ, ਦੇਖ ਲੈ ਕਿਹਦਾ ਆਉਂਦਾ।
ਹੈਲੋ।
ਲਿਖਾਈ ਲਖੂਈ।
ਲਿਖਾਈ ਦਾ ਵੀ ਤੁਹਾਡਾ ਆਪਣੀ ਆਪਣੀ।
ਲਿਖਾਈ ਆਪ
ਕਰਨਾ।
ਆਉਂਦਾ ਭਾਈ,
1
ਹਾਂ ਹਾਂ
ਆਉਂਦਾ ਐ ਪੈ ਤਾਂ ਖਿੱਲੇ।
2 3
ਕੀ ਗੱਲ ਹੋ ਗਈ?
ਹਾਂ, ਕਾਲਾ ਜਿਹਾ ਦੇਤਾ ਆਪਾਂ ਨੇ।
4
ਉਹ ਰੱਸੀ ਰੁੱਸੀ ਹੈਗੀ ਕੋਈ
14 ਦਾ।
5
ਰੱਸੀ ਨਹੀਂ।
ਸਾਡਾ ਪਤਾ ਨਹੀਂ
6
ਮੌਲੀ ਵਾਲਾ।
7 8
ਤਾਂ ਬਹੁਤ ਆ ਯਾਰ।
ਹਾਂ
9 10 11 12 13 14।
ਹਾਂ, ਨਾ ਨਾ, ਬੜਾ
ਕੱਟ ਫੋਨ ਯਾਰ।
ਜਿਹੜਾ ਕਾਲਾ ਜਿਹਾ ਤਾਇਆ ਜਾਂ ਬਾਈ ਮੌਲੀ ਵਾਲਾ।
ਉਹ ਮੈਂ ਫੇਰ ਕਰੀ ਹੁਣ ਭਾਵੇਂ ਉਹ ਕਰਨ ਲੱਗ ਗਿਆ ਤੂੰ।
ਹਾਂ,
ਅਰੇ ਆ ਇਹਨੂੰ ਬੰਦ ਕਰ ਦੇ ਬਾਈ, ਆ ਤੇ ਚੜਦੇ ਆਇਆ, ਹੋਰ ਸੌਦਾ ਕਰੀਏ।
ਉਰੇ ਨਹੀਂ ਬੱਕਰਾ ਬਾਈ, ਬਾਈ ਬੱਕਰਾ ਨਹੀਂ ਉਰੇ।
ਇਹਨੂੰ ਖੜਾ ਕੋਈ ਨਹੀਂ।
ਇੱਕ ਮਿੰਟ, ਇੱਕ ਮਿੰਟ ਵੀਰੇ, ਇੱਕ ਮਿੰਟ।
ਕਰੀਏ ਕੰਮ ਯਾਰ।
ਗਣ ਪੈਸੇ ਗਣਾ ਦੇ।
3
ਹੁਣ ਮੇਰਾ ਆ ਗਿਆ ਭੈਣ ਦਾ ਲੋੜਾ ਯਾਰ।
6 7 8 9 10 11 12 13 14।
ਸਾਈਲੈਂਟ ਲਾ ਬਾਬਾ ਤੇਰੇ ਫੋਨ।
ਇਹਨੂੰ ਭੈਣ ਚੋਦ ਬੰਦ ਕਰ ਲੈ ਇਹਨੂੰ ਅੱਜ।
ਦੱਸੋ।
ਨਹੀਂ, ਉਹ ਕੱਲੀ ਦਾ ਹੀ ਦੱਸ। ਕਿਹੜੀ ਦਾ? ਉਹ ਕੱਲੀ ਦਾ ਉਹ ਲੈ ਜਾਓ। ਉਹ 15,500, ਦੋ ਦੰਦ ਪੱਟ।
ਚੱਲ ਦੇਖਦੇ ਆ।
ਬਸ।
ਮੰਗੋ ਮੰਗੋ।
27 ਗਈ।
ਲਾ।
ਕਿੰਨੇ ਮੰਗਦਾ?
ਹਾਂ, 27 ਮੰਗ।
ਤੂੰ ਮੈਨੂੰ ਦੱਸ।
ਉਹਦੇ ਕਿੰਨੇ ਮੰਗੇ? ਕਿੱਡਾ ਬੱਕਰਾ ਸੀ।
ਉਹ ਮੈਨੂੰ ਦੱਸ ਕੀ ਲਾਵਾਂ।
ਲੈ ਲਈ ਤਾਂ ਵੇਚ ਦੋਨੋਂ। ਦੇਖ ਲਈ ਤਾਂ ਬਾਈ, ਇਸ ਤੋਂ ਵੱਡੇ ਜਾਣ ਦੇ ਤੇ ਬੱਕਰੇ ਕਿੱਡੇ ਕਿੱਡੇ ਸੀ। ਆ ਬਿੱਲੇ ਨੂੰ ਪੁੱਛ, ਉਹ ਬੱਕਰੇ ਕਿੱਡੇ ਸੀ।